ਖਾਲਸਾ ਦੇ ਵਾਹਿਗੁਰੂ ਜੀ ਕੀ ਫਤਿਹ। ਵੇਖੋ ਸੰਗਤ ਜੀ, ਦਰਬਾਰ ਸਾਹਿਬ ਲਾਗੇ ਕਿੰਨਾ ਗੰਦ ਆ। ਸਿੰਘਾਂ ਨੂੰ ਡੱਕਦੇ ਸ਼ਰਦਾਈਆਂ ਤੋਂ ਲਾਉਣ ਤੋਂ, ਉਹ ਕਿਰਤ ਕਰਦੇ ਆ, ਨਹੀਂ ਵੇਖਦਾ ਸਰਕਾਰਾਂ ਨੂੰ। ਆ ਕੀ ਡੇਲੇ ਹੈਗੇ ਇਹਨਾਂ ਦੇ? ਨਹੀਂ ਹੈਗੇ। ਮਰ ਗਈ ਸਰਕਾਰ? ਨਹੀਂ ਮਰ ਗਈ। ਆ ਦੱਸੋ ਸੰਗਤ ਜੀ, ਆ ਕਿੱਡਾ ਜ਼ੁਲਮ ਆ ਦਰਬਾਰ ਸਾਹਿਬ ਲਾਗੇ। ਆ ਵੇਖੋ ਕਿੰਨਾ ਜ਼ੁਲਮ ਆ। ਹਾਂ, ਕੀ ਆ? ਵੇਖੋ ਕੀ ਗੰਦ ਗੁੰਦ ਖਵਾਉਣ ਦੇ ਲੋਕਾਂ ਨੂੰ ਦਰਬਾਰ ਸਾਹਿਬ ਲਾਗੇ।
ਗੱਤੇ ਦਾ ਵਾ, ਇਹਨੂੰ ਫੜ ਕੇ ਉੱਤੇ ਲਾ ਕੇ ਤੇ ਉਹਦੇ ਉੱਪਰਲੇ ਪਾਸੇ।
ਭੈਣ ਦੀ ਲੰਨ ਕੀ ਖਾਰਾ ਪਿਆ।
ਆਇਆ ਪੱਤੇ ਛੋਟਾ ਆਵੇ ਪੱਤੇ।
ਆ ਵੇਖੋ, ਗੁਰੂ ਰਾਮਦਾਸ ਦੀ ਧਰਤੀ ਤੇ ਵੇਖੋ, ਆ ਕੁਝ ਵਿਕਦਾ ਪਿਆ ਵਾ। ਇਹ ਕੁੱਤੇ ਭੈਣ, ਇਹਨਾਂ ਨੂੰ ਕੋਈ ਕੋਈ ਕਦਰ ਨਹੀਂ ਹੈਗੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ। ਇਹ ਅੰਮ੍ਰਿਤਸਰ ਦੀ ਧਰਤੀ ਦੇ ਵੇਖੋ, ਆ ਕੁਝ ਵੇਖ ਰਿਹਾ ਵਾ। ਵੇਖੋ ਕਿੰਨੇ ਚਿਰ ਦਾ ਹੋ ਗਿਆ ਇਹ ਕੰਮ ਚੱਲਦੇ ਨੂੰ, ਕਿਸੇ ਨੇ ਅੱਜ ਤੱਕ ਇਹ ਕੰਮ ਨਹੀਂ ਕੀਤਾ। ਅੱਜ ਨਿਹੰਗਾ ਸਿੰਘਾਂ ਨੇ, ਸਾਰੀ ਫੌਜਾਂ ਨੇ ਅੱਜ ਸਾਰੇ ਹੀ ਆਹ ਕੰਮ ਕਰ ਰਹੇ ਨੇ। ਜਿੰਨੇ ਵੀ ਠੇਕੇ ਲਾਗੇ ਲਾਗੇ, ਜਿੰਨੇ ਵੀ ਆਂਡੇ ਵੇਚਦੇ ਆ, ਉਹ ਅੱਜ ਸਾਰੀ ਅਸੀਂ ਭੰਨ ਤੋੜ ਕਰ ਰਹੇ ਆ। ਠੀਕ ਆ, ਸਾਰਾ ਕੁਛ ਅੱਜ ਸਾਰੀ ਇਹ ਫੋਟੋ ਆਪਾਂ ਭੰਨ ਤੋੜ ਕਰ ਦਿੰਦੇ ਠੀਕ ਹੈ ਜੀ।
ਛੋਟਾ ਛੋਟਾ ਸਾਰਾ।
ਸਾਰੇ ਗੰਦ, ਸਾਰੇ ਗੰਦ ਮੁਕਾਨੇ।